ਗੁਰਬਾਣੀ ਸੰਵਾਦ ਪ੍ਰੋਗਰਾਮ ਦੇਖ ਕੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਬਾਣੀ ਸੰਵਾਦ ਦੇ ਇਸ ਦੂਜੇ ਹਿੱਸੇ ਵਿੱਚ, ਜਿਵੇਂ ਕਿ ਸਾਡੇ ਦਰਸ਼ਕ ਜਾਣਦੇ ਹੀ ਆ ਕਿ ਅਸੀਂ ਵੱਖੋ ਵੱਖਰੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਕਰਦੇ ਹਾਂ ਅਤੇ ਉਹਨਾਂ ਬਾਰੇ ਉਹਨਾਂ ਦੀ ਜ਼ੁਬਾਨੀ ਅਸੀਂ ਸੁਣਨਾ ਚਾਹੁੰਦੇ ਹਾਂ, ਆਪਣੇ ਦਰਸ਼ਕਾਂ ਤੱਕ ਅਪਣਾਉਣਾ ਚਾਹੁੰਦੇ ਹਾਂ ਉਹਨਾਂ ਦਾ ਜਿਹੜਾ ਨਿੱਜੀ ਅਨੁਭਵ ਆ, ਉਹਨਾਂ ਦੀ ਇੰਝ ਆਖੀਏ ਜਿਹੜੀ ਰੂਹਾਨੀ ਯਾਤਰਾ ਕਿ ਉਹਨਾਂ ਨੇ ਕਿਵੇਂ ਸ਼ੁਰੂ ਕੀਤੀ ਅਤੇ ਫਿਰ ਕਿਵੇਂ ਸਹਿਜੇ ਸਹਿਜੇ ਉਹ ਅੱਜ ਦੇ ਜਿੱਥੇ ਅੱਜ ਆ, ਅੱਜ ਦੇ ਪੜਾਅ ਤੱਕ ਅੱਪੜੇ। ਸਾਡੇ ਦਰਸ਼ਕਾਂ ਨੇ ਜ਼ਰੂਰ ਇਹ ਨੋਟ ਕੀਤਾ ਹੋਊਗਾ ਕਿ ਜਿੰਨੇ ਵੀ ਸੱਜਣਾਂ ਨਾਲ ਅਸੀਂ ਹੁਣ ਤੱਕ ਜਿਹੜੀ ਆ ਗੱਲਬਾਤ ਕੀਤੀ ਆ, ਉਹਨਾਂ ਸਾਰਿਆਂ ਨੇ ਲਗਭਗ ਇਹ ਗੱਲ ਦੁਹਰਾਈ ਆ ਕਿ ਸ਼ੁਰੂ ਵਿੱਚ ਉਹਨਾਂ ਨੇ ਰਸਮੀ ਰੂਪ ਵਿੱਚ ਹੀ ਬਾਣੀ ਜਿਹੜੀ ਆ ਉਹ ਪੜ੍ਹਨੀ ਸ਼ੁਰੂ ਕੀਤੀ ਸੀ, ਜਿਵੇਂ ਕਿ ਆਮ ਸਿੱਖ ਜਿਹੜਾ ਉਹ ਸ਼ਰਧਾ ਵਸ ਜਾਂ ਦੇਖੀ ਦੇਖੀ ਜਾਂ ਆਪਣੇ ਮਾਪਿਆਂ ਜਾਂ ਵਡੇਰਿਆਂ ਦੇ ਪ੍ਰੇਰਨਾ ਨਾਲ, ਉਹਨਾਂ ਦੇ ਉਤਸ਼ਾਹ ਨਾਲ, ਹੱਲਾਸ਼ੇਰੀ ਨਾਲ ਉਹ ਸ਼ੁਰੂ ਕਰਦਾ। ਪਰ ਸਹਿਜੇ ਸਹਿਜੇ ਜਿਵੇਂ ਜਿਵੇਂ ਉਹਨਾਂ ਨੇ ਬਾਣੀ ਨੂੰ ਧਿਆਨ ਨਾਲ, ਗੌਰ ਨਾਲ ਪੜ੍ਹਨਾ, ਵਿਚਾਰਨਾ ਸ਼ੁਰੂ ਕੀਤਾ, ਤਿਵੇਂ ਤਿਵੇਂ ਉਹਨਾਂ ਨੇ ਗੁਰਬਾਣੀ ਦੀ ਅਸਲੀ ਜੋ ਅਹਿਮੀਅਤ ਆ, ਵਡਿਆਈ ਆ, ਮਹੱਤਤਾ, ਉਹਨੂੰ ਸਮਝਣਾ ਸ਼ੁਰੂ ਕਰ ਦਿੱਤਾ ਅਤੇ ਸਮਝਿਆ ਕਿ ਗੁਰਬਾਣੀ ਜਿਹੜੀ ਆ ਉਹ ਕਿਵੇਂ ਸਾਡੇ ਜੀਵਨ ਲਈ ਆ, ਸਾਡੇ ਵਰਤਮਾਨ ਲਈ ਆ, ਜਿਸ ਵਰਤਮਾਨ ਨੂੰ ਸੁਧਾਰ ਕੇ ਅਸੀਂ ਆਪਣਾ ਜਿਹੜਾ ਭਵਿੱਖ ਆ ਉਹਨੂੰ ਸੰਵਾਰ ਸਕਦੇ ਹਾਂ। ਸਾਡਾ ਜਿਹੜਾ ਲੋਕ ਪਰਲੋਕ ਆ ਉਹ ਸਾਡੇ ਜੀਵਨ ਦੇ ਇਹਨਾਂ ਪਹਿਲੂਆਂ ਨਾਲ ਜੁੜਿਆ ਹੋਇਆ। ਜਿਹੜੀ ਸਾਡੀ ਤਬਦੀਲੀ ਆ ਜਾਂ ਪ੍ਰਾਪਤੀ ਆ, ਉਹ ਸਾਨੂੰ ਸੁਭਾਅ ਦੇ ਰੂਪ ਵਿੱਚ ਆ, ਆਚਰਣ ਦੇ ਰੂਪ ਵਿੱਚ ਆ, ਉਹ ਸਾਡੇ ਦ੍ਰਿਸ਼ਟੀਕੋਣ ਦੇ ਰੂਪ ਵਿੱਚ ਆ। ਅਸੀਂ ਨਕਾਰਾਤਮਕ ਨਹੀਂ ਬਲਕਿ ਸਕਾਰਾਤਮਕ ਜਿਹੜੀ ਸੋਚ ਆ, ਉਹ ਅਸੀਂ ਗੁਰਬਾਣੀ ਤੋਂ ਪ੍ਰੇਰਨਾ ਲੈ ਕੇ, ਵਾਹਿਗੁਰੂ ਦੇ ਪ੍ਰਭੂ ਦੇ ਹੁਕਮ ਨੂੰ ਬੁੱਝ ਕੇ ਅਸੀਂ ਉਹਨੂੰ ਅਪਣਾਉਂਦੇ, ਉਹਦੇ ਧਾਰਨੀ ਬਣਦੇ ਹਾਂ। ਸਿੱਟੇ ਵਜੋਂ ਸਾਡੇ ਜੀਵਨ ਵਿੱਚ ਭਾਵੇਂ ਮੁਸ਼ਕਲਾਂ ਜਿਹੜੀਆਂ ਉਹ ਭਾਵੇਂ ਆਉਂਦੀਆਂ, ਕਿਉਂਕਿ ਦੁੱਖ ਸੁੱਖ ਜਿਹੜੇ ਆ ਉਹ ਸਾਡੇ ਜੀਵਨ ਵਿੱਚ ਆਉਣੇ ਸੁਭਾਵਿਕ ਆ। ਹਰ ਮਨੁੱਖ ਦੇ ਜੀਵਨ ਵਿੱਚ ਦੁੱਖ ਸੁੱਖ ਜਿਹੜੇ ਆ ਉਹ ਧੁੱਪ ਛਾਂ ਵਾਂਗੂ ਆਉਂਦੇ ਜਾਂਦੇ ਰਹਿੰਦੇ ਆ। ਪਰ ਜਦੋਂ ਅਸੀਂ ਸਕਾਰਾਤਮਕ ਰੂਪ ਵਿੱਚ ਬਾਣੀ ਤੋਂ ਪ੍ਰੇਰਨਾ ਲੈ ਕੇ ਅਸੀਂ ਇਹਨਾਂ ਪਰਿਸਥਿਤੀਆਂ ਵਿੱਚੋਂ ਲੰਘਦੇ ਹਾਂ, ਗੁਜ਼ਰਦੇ ਹਾਂ, ਤਾਂ ਫਿਰ ਸਾਨੂੰ ਜਿਹੜੇ ਦੁੱਖ ਆ, ਇਹ ਸੰਤਾਪ ਆ, ਇਹ ਜਿਹੜੀਆਂ ਸਮੱਸਿਆਵਾਂ, ਇਹ ਸਾਨੂੰ ਬੇਚੈਨ ਨਹੀਂ ਕਰਦੀਆਂ, ਸਾਨੂੰ ਅਸ਼ਾਂਤ ਨਹੀਂ ਕਰਦੀਆਂ, ਬਲਕਿ ਅਸੀਂ ਬੜੀ ਧੀਰਜ ਨਾਲ, ਸਹਿਜ ਨਾਲ ਅਸੀਂ ਉਸ ਪ੍ਰਭੂ ਦੇ ਹੁਕਮ ਨੂੰ ਗੁਰਬਾਣੀ ਦੀ ਪ੍ਰੇਰਨਾ ਨਾਲ ਸਮਝ ਬੁੱਝ ਕੇ ਅਤੇ ਉਸ ਦਾ ਹੁਕਮੀ ਬੰਦਾ ਬਣ ਕੇ ਅਸੀਂ ਸਹਿਜ ਵਿੱਚ ਜ਼ਿੰਦਗੀ ਗੁਜ਼ਾਰਨ ਦੇ ਸਮਰੱਥ ਹੁੰਦੇ ਹਾਂ। ਤੋ ਅੱਜ ਜਿਸ ਸੱਜਣ ਨਾਲ ਅਸੀਂ ਮੁਲਾਕਾਤ ਕਰ ਰਹੇ ਹਾਂ, ਉਹ ਸਾਡੀ ਕਮਿਊਨਿਟੀ ਦੀ ਬੜੀ ਜਾਣੀ ਮਾਣੀ ਸ਼ਖਸੀਅਤ ਆ, ਸਾਡੇ ਖਾਸ ਤੌਰ ਤੇ ਵੈਨਕੂਵਰ ਏਰੀਏ ਵਿੱਚ ਧਰਮ ਸਿੰਘ ਜੀ।
ਇਹਨਾਂ ਪਾਸੋਂ ਅਸੀਂ ਪਹਿਲਾਂ ਜਿਹੜੀ ਆ ਉਹ ਇਹਨਾਂ ਦੇ ਨਿੱਜੀ ਜੀਵਨ ਬਾਰੇ, ਹੋਰ ਇਸ ਨਿੱਜੀ ਜੀਵਨ ਨਾਲ ਜੁੜੇ ਹੋਏ ਜਿਹੜੇ ਹੋਰ ਪਹਿਲੂ ਆ, ਜਿਹੜੇ ਵਿਸ਼ੇਸ਼ ਤੌਰ ਤੇ ਅਸੀਂ ਆਪਣੇ ਦਰਸ਼ਕਾਂ ਤੱਕ ਅਪੜਾਉਣਾ ਚਾਹੁੰਦੇ ਹਾਂ, ਅਸੀਂ ਉਸ ਦੀ ਗੱਲ ਕਰਾਂਗੇ। ਸਰ ਧਰਮ ਸਿੰਘ ਜੀ, ਤੁਹਾਡਾ ਸਾਡੇ ਇਸ YouTube channel ਤੇ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਥੋੜ੍ਹਾ ਜਿਹਾ ਦੱਸਿਓ ਆਪਣੇ ਬਾਰੇ।
I was born at Rohtak and my father then transferred to Ambala.
ਹਾਂਜੀ, ਤੁਸੀਂ ਜੇ, ਕਿਉਂਕਿ ਸਾਡਾ ਜਿਹੜਾ ਪ੍ਰੋਗਰਾਮ ਆ ਇਹ ਸਾਡੇ ਪੰਜਾਬੀ ਵਿੱਚ ਹੈ, ਜੇ ਤੁਸੀਂ ਪੰਜਾਬੀ ਬੋਲੋ ਜ਼ਿਆਦਾ ਚੰਗਾ ਜੀ।
ਓਕੇ, ਫਾਦਰ ਟ੍ਰਾਂਸਫਰ ਹੋ ਗਏ ਤੇ ਅੰਬਾਲੇ ਦੇ ਵਿੱਚ ਬਦਲੀ ਹੋ ਗਈ ਤੇ ਅੰਬਾਲੇ ਅਸੀਂ ਸਟੱਡੀ ਕੀਤੀ।
ਜੀ।
ਤੇ ਉਸ ਤੋਂ ਬਾਅਦ ਮੈਂ ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤੀ ਤੇ ਸਿਵਲ ਇੰਜੀਨੀਅਰਿੰਗ ਕਰੀ।
ਜੀ।
ਤੇ ਫਿਰ I applied in Indian Railways as a inspector in charge for construction and maintenance of railway track.
ਹਾਂ ਹਾਂ।
I was selected. After training, they transferred me at Bathinda.
ਹਾਂ, ਫਿਰ ਤੁਸੀਂ ਤਾਂ ਮੈਂ ਖਿਆਲ ਚੋਂ ਕਿ ਜ਼ਿਆਦਾ ਜਿਹੜੀ ਬੋਲਚਾਲ ਆ ਤੁਸੀਂ ਅੰਗਰੇਜ਼ੀ 'ਚ ਕਰਦੇ ਹੋ।
ਹਾਂਜੀ।
ਇਸ ਕਰਕੇ ਫਿਰ ਪੰਜਾਬੀ ਥਾਂ ਤੁਹਾਡੀ ਅੰਗਰੇਜ਼ੀ ਨਿਕਲ ਜਾਂਦੀ ਆ। ਤੇ ਕੋਈ ਤੁਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਵੱਧ ਤੋਂ ਵੱਧ ਪੰਜਾਬੀ ਬੋਲਣ ਦੀ। ਤੁਸੀਂ ਪੰਜਾਬੀ ਤਾਂ ਸੋਹਣੀ ਬੋਲ ਲੈਂਦੇ ਹੋ।
ਹਾਂਜੀ।
ਜੇ ਨਾ ਬੋਲ ਸਕਦੇ ਹੋ ਤੇ ਫਿਰ ਤਾਂ ਚਲੋ ਆਪਾਂ ਜੀ।
ਕੋਈ ਨਹੀਂ। ਤੇ ਫਿਰ ਉੱਥੇ ਬੰਦਿਆਂ ਨੂੰ ਕਿਹਾ ਚੰਗੀ ਤਰ੍ਹਾਂ ਕੰਮ ਕਰੋ।
ਹਾਂ ਹਾਂ।
ਤੇ ਉੱਥੋਂ ਰਿਸ਼ਵਤ ਵੀ ਬੰਦ ਕਰੀ ਤੇ ਉਹਨਾਂ ਨੇ ਚੰਗਾ ਕੰਮ ਕਰਿਆ।
ਹਾਂ ਹਾਂ।
ਤੇ ਫਿਰ in 79 I got Bishop Seva Praman Patra, the best maintenance of railway track in my area.
ਇਹ ਕਿਹੜੇ ਸੰਨ ਦੀ ਗੱਲ ਜੀ?
79 'ਚ।
79 ਚ, ਅੱਛਾ ਜੀ।
After that, I got married in 79.
ਹਾਂ ਹਾਂ।
And then in 80 I moved to Canada ਵਿੱਚ ਆ ਗਿਆ।
ਕੈਨੇਡਾ ਚ ਆਏ।
ਕੈਨੇਡਾ ਵਿੱਚ ਮੈਂ ਫਿਰ ਹੋਟਲ ਦੇ ਵਿੱਚ start working as a engineering department and then project management. I was project manager in the hotel, looking after the building and construction and maintenance of that. And then after 43 years, I worked there in same hotel and retired last year.
ਉਹ ਤੁਸੀਂ ਕਿਹਾ, ਜਿੱਦਾਂ ਦੱਸਿਆ ਸੀ ਮੈਨੂੰ ਇੱਕ ਵਾਰ ਗੱਲਬਾਤ ਦੌਰਾਨ ਕਿ ਤੁਸੀਂ ਜਦੋਂ ਇੰਡੀਆ ਵਿੱਚ ਈਵਨ ਸਰਵਿਸ ਦੌਰਾਨ ਹੀ ਤੁਸੀਂ ਖੰਡੇ ਦੀ ਪੌਲ ਲੈ ਲਈ ਸੀਗੀ।
ਹਾਂਜੀ।
ਜਦੋਂ ਤੁਸੀਂ ਇੱਥੇ ਆਏ ਹੋ, ਉਦੋਂ ਤੁਸੀਂ ਜਿਹੜੀ ਦਸਤਾਰ ਸਜਾਉਂਦੇ ਸੀ ਜਾਂ ਨਹੀਂ?
ਨਹੀਂ, ਉਸ ਵੇਲੇ ਨਹੀਂ ਸੀ, ਕਿਉਂਕਿ ਹੋਟਲ ਦੇ ਵਿੱਚ ਉਹ ਕਹਿੰਦੇ ਉਸ ਵੇਲੇ ਬਹੁਤ ਘੱਟ ਸੀਗੇ ਆਪਾਂ
ਜਿਹੜੇ ਦਸਤਾਰ ਸਜਾਉਂਦੇ ਸੀ।
ਦਸਤਾਰ ਸਜਾਉਂਦੇ ਸੀ। ਤੇ ਫਿਰ ਮੈਂ ਕਿਹਾ ਚਲੋ ਹੁਣ ਹੜ੍ਹ ਆਇਆ ਤੇ ਠੀਕ ਹੈ।
ਤੁਸੀਂ ਇਹ ਦੱਸਿਓ ਸਾਡੇ ਦਰਸ਼ਕਾਂ ਨੂੰ ਕਿ ਤੁਸੀਂ ਗੁਰਬਾਣੀ ਦੇ ਖੈਰ ਜਿਹੜੇ ਆ ਤੁਸੀਂ ਸ਼ੁਰੂ ਤੋਂ ਥੋੜ੍ਹੀ ਬਹੁਤੀ ਪੜ੍ਹਦੇ ਸੀਗੇ, ਇਹ ਬਾਣੀ ਜਿਹੜੀ ਤੁਸੀਂ ਆਪਣੇ ਆਪ ਤੁਹਾਡੇ ਅੰਦਰ ਲਗਨ ਪੈਦਾ ਹੋਈ ਜਾਂ ਤੁਹਾਡੇ ਪੇਰੈਂਟਸ ਨੇ ਜਾਂ ਹੋਰ ਦੇਖ ਕੇ ਤੁਹਾਡੇ ਅੰਦਰ ਇਹ ਉਤਸ਼ਾਹ ਪੈਦਾ ਹੋਇਆ?
ਸਾਡੇ ਫਾਦਰ ਸ਼ਾਮ ਨੂੰ ਲੈਂਪ ਜਗਾ ਕੇ ਸਾਰੇ ਨੂੰ ਬੱਚਿਆਂ ਨੂੰ ਇਕੱਠੇ ਕਰਕੇ ਅਸੀਂ ਬਹਿ ਜਾਂਦੇ ਸੀ ਤੇ ਉਹ ਰਹਿਰਾਸ ਦਾ ਪਾਠ ਕਰਦੇ ਸੀ।
ਤੁਹਾਡੇ ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਚਾਰ ਭਰਾ ਸੀ, ਚਾਰ ਭੈਣਾਂ ਸੀ।
ਹਾਂ ਹਾਂ
ਤੇ ਉਹ ਸਾਰੇ ਸੁਣਦੇ ਸੀਗੇ। ਸਾਡੀ ਚਾਰ ਭੈਣਾਂ ਟੀਚਰਾਂ ਬਣੀਆਂ, ਸਾਡੇ ਚਾਰ ਭਰਾ, ਇੱਕ ਭਰਾ ਇੰਡੀਅਨ ਏਅਰ ਫੋਰਸ ਦੇ ਵਿੱਚ ਏਅਰ ਕਮਾਂਡਰ ਬਣ ਗਿਆ ਤੇ ਇੱਕ IAS officer ਬਣ ਗਿਆ।
ਹਾਂ ਹਾਂ
Good job, because they were studying and we were ਪਾਠ ਆਪਣਾ ਸਵੇਰੇ ਪਾਠ ਕਰਨਾ, ਸ਼ਾਮ ਨੂੰ ਪਾਠ ਕਰਨਾ।
ਹਾਂ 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 ਹਾਂ।
ਫਾਦਰ ਉਹਨਾਂ ਨੇ ਕਿਹਾ ਸੀ ਪਾਠ ਪੜ੍ਹੋ ਤੇ ਉਹਨਾਂ ਦਾ ਸਾਡੀ ਮਦਰ ਵੀ ਨਾਲ ਬਹਿ ਜਾਂਦੇ ਸੀ, ਅਸੀਂ ਪਾਠ ਪੜ੍ਹਦੇ ਸੀਗੇ ਤੇ ਰਾਤ ਨੂੰ ਵੀ ਅਰਦਾਸ ਕਰਨੀ ਤੇ ਪਾਠ ਪੜ੍ਹਨਾ।
ਹਾਂ ਹਾਂ ਉਦੋਂ ਜਦੋਂ ਤੁਸੀਂ ਬਚਪਨ ਵਿੱਚ ਜਦੋਂ ਤੁਹਾਡੇ ਪਿਤਾ ਜੀ ਤੁਹਾਨੂੰ ਦਿੰਦੇ ਸੀ, ਜ਼ੋਰ ਦਿੰਦੇ ਸੀ ਵੀ ਪਾਠ ਕਰੋ, ਉਦੋਂ ਤੁਹਾਡੇ ਮਨ 'ਚ ਕੀ ਧਾਰਨਾ ਸੀ ਪਾਠ ਬਾਰੇ, ਵੀ ਸਿਰਫ ਪਾਠ ਕਰਨਾ, ਪੜ੍ਹਨਾ, ਜਾਂ ਇਸ ਤੋਂ ਇਲਾਵਾ ਕੋਈ ਸੀ ਵੀ ਬਾਣੀ 'ਚ ਕੁਝ ਪ੍ਰੇਰਨਾ ਲੈਣੀ ਹੈ ਜਾਂ ਸਮਝਣਾ, ਸਮਝ ਕੇ ਆਪਣੇ ਜੀਵਨ 'ਚ ਕੁਝ ਅਪਲਾਈ ਕਰਨਾ, ਕੋਈ ਇਸ ਤਰ੍ਹਾਂ ਦੀ ਭਾਵਨਾ ਸੀ ਜਾਂ ਜਸਟ ਪਾਠ ਕਰਨਾ ਹੀ?
ਉਸ ਵੇਲੇ ਤੇ ਪਾਠ, ਉਸ ਵੇਲੇ ਤਾਂ ਪਾਠ ਸੀਗਾ, ਪਾਠ ਕਰਨਾ।
ਬਸ ਇਹ ਪਾਠ ਕਰਨਾ ਚਾਹੀਦਾ।
ਜਦੋਂ ਅਸੀਂ ਆਪਣੇ ਕਰਕੇ ਮੈਂ ਜਦੋਂ ਰੇਲਵੇ ਦੇ ਵਿੱਚ ਆ ਗਿਆ ਤਾਂ ਉਸ ਵੇਲੇ ਮਹੰਤ ਮਹਾ ਸਿੰਘ ਕੱਟੂ ਵਾਲੇ ਸੰਤ ਜੀ, ਉਹ ਮੇਰੇ ਕੋਲ ਕੋਠੀ ਦੇ ਵਿੱਚ ਆ ਜਾਂਦੇ ਸੀਗੇ ਤੇ ਪਾਠ ਪੜ੍ਹਦੇ ਸੀਗੇ ਤੇ ਮੈਨੂੰ ਫਿਰ ਗਿਆਨ ਹੋਇਆ ਵੀ ਪਾਠ ਤਾਂ ਪੜ੍ਹਨਾ ਚਾਹੀਦਾ ਹੈ।
ਹਾਂ ਹਾਂ
ਤਾਂ ਉੱਥੋਂ ਫਿਰ ਮੈਨੂੰ ਗਿਆਨ ਹੁੰਦਾ ਰਿਹਾ ਜਦੋਂ ਉਹ ਪਾਠ ਪੜ੍ਹਦੇ ਸੀ, ਉਹ ਦੱਸਦੇ, ਸਮਝਾਉਣ ਲੱਗ ਪਏ ਸੀ ਉਹ।
ਉਹ ਸਮਝਾਉਣ ਲੱਗ ਪਏ ਤੁਹਾਨੂੰ। ਹਾਂ
ਤੇ ਫਿਰ ਮੈਨੂੰ ਗੁਰਦੁਆਰਿਆਂ ਦੇ ਵਿੱਚ ਵੀ ਉਹ ਲੈ ਕੇ ਜਾਣ ਲੱਗ ਗਏ। ਪੰਜਾਬ ਦੇ ਗੁਰਦੁਆਰੇ ਸੰਡੇ ਆਉਣਾ, ਕਦੇ ਪੰਜਾਬ ਗੁਰਦੁਆਰੇ ਲੈ ਜਾਣਾ ਤੇ ਫਿਰ ਹਜ਼ੂਰ ਸਾਹਿਬ ਲੈ ਗਏ ਸੀਗੇ ਮੈਨੂੰ।
ਹਾਂ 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 ਹਾਂ
ਉੱਥੇ ਹਜ਼ੂਰ ਸਾਹਿਬ ਦੀ ਮੈਂ ਗੱਲ ਦੱਸਦਾ ਤੇ ਉਸ ਵੇਲੇ ਮੈਂ ਪਾਠ ਪੜ੍ਹਦਾ ਸੀ ਤੇ ਉਹ ਸੰਤਾਂ ਦੇ ਨਾਲ ਤਿੰਨ ਚਾਰ ਹੋਰ ਮਹੰਤ ਸੀਗੇ, ਬੈਠੇ ਸੀਗੇ ਤੇ ਭੋਰੇ ਦੇ ਵਿੱਚੋਂ ਮਹੰਤ ਆਏ, ਲੋਕ ਪੈਰਾਂ ਨੂੰ ਹੱਥ ਲਾਉਂਦੇ ਆ ਤੇ ਉਹ ਕਹਿੰਦੇ ਅੱਜ ਪੰਜ ਪਿਆਰੇ ਚੁਣਨੇ।
ਹਾਂ ਹਾਂ ਹਾਂ
ਤੇ ਚਾਰ ਤਾਂ ਮਿਲ ਗਏ ਉਹਨਾਂ ਨੂੰ, ਪੰਜਵਾਂ ਨਹੀਂ ਮਿਲਿਆ।
ਹਾਂ।
ਤੇ ਮੈਂ ਪਾਠ ਪੜ੍ਹਦਾ ਸੀਗਾ ਤੇ ਉਹ ਮੇਰੇ ਕੋਲ ਆਏ, ਆ ਕਹਿੰਦੇ ਆਪ ਚੰਗੀ ਆ ਤੂੰ ਵੀ ਅੱਜ।
ਪੰਜਾਂ ਪਿਆਰਿਆਂ 'ਚ ਸ਼ਾਮਲ ਹੋਣ ਲਈ ਤੁਹਾਨੂੰ ਕਿਹਾ ਗਿਆ ਜਾਂ ਤੁਸੀਂ ਖੰਡੇ ਦੀ ਪਾਹੁਲ ਆਲਰੇਡੀ ਲਈ ਹੋਈ ਸੀ?
ਸ਼ਾਮਲ ਹੋਣ ਲਈ ਖੰਡੇ ਪਾਸੇ।
ਨਹੀਂ, ਖੰਡੇ ਦੀ ਪਾਹੁਲ ਤੁਸੀਂ ਪਹਿਲਾਂ ਲਈ ਹੋਈ ਸੀ ਜਾਂ ਮਤਲਬ ਖੰਡੇ ਦੀ ਪਾਹੁਲ ਤੋਂ ਬਿਨਾਂ ਹੀ ਤੁਹਾਨੂੰ ਸ਼ਾਮਲ ਕਰ ਲਿਆ?
ਨਹੀਂ, ਨਹੀਂ, ਬਿਨਾਂ
ਮਤਲਬ ਉਹਨਾਂ ਤੁਹਾਨੂੰ ਪੁੱਛਿਆ ਨਹੀਂ ਵੀ ਤੁਸੀਂ ਖੰਡੇ ਦੀ ਪਾਹੁਲ ਜਿਹੜੀ ਆ ਵੀ ਤੁਸੀਂ ਲਈ ਆ ਜਾਂ ਨਹੀਂ?
ਪੁੱਛ ਨਹੀਂ, ਉਹਨਾਂ ਨੇ ਪੁੱਛਿਆ। ਇਹ ਮੇਰੇ ਕੋਲ ਖੰਡਾ ਹੈ ਨਹੀਂ ਸੀ, ਨਾ ਕਿਰਪਾਨ ਸੀ, ਨਾ ਕੁਛ ਸੀ।
ਮਤਲਬ ਤੁਹਾਨੂੰ ਪੰਜਾਂ ਪਿਆਰਿਆਂ ਸ਼ਾਮਲ ਕਰ ਲਿਆ।
ਪੰਜਾਂ 'ਚ ਕਰਕੇ ਉਸ ਵੇਲੇ ਫਿਰ ਮੈਂ ਕਿਹਾ ਵੀ ਮੈਂ ਤਾਂ ਰੇਲਵੇ ਦਾ ਆਫੀਸਰ ਹਾਂ, ਪੀਪਲ ਨੂੰ ਸਰਵ ਕਰਨਾ ਉੱਥੇ, ਹਾਰਡ ਫਾਰ ਮੀ।
ਹਾਂ ਹਾਂ ਹਾਂ
ਮਹੰਤ ਕਟੂ ਵਾਲੇ ਕਹਿੰਦੇ ਤੈਨੂੰ ਮਹਾਰਾਜ ਲੈਣ ਆਏ, ਤੂੰ ਚੱਲ।
ਨਹੀਂ, ਪਰ ਨਹੀਂ, ਮੈਂ ਸਟਿਲ ਅਜੇ ਕਨਫਿਊਜ਼ ਹਾਂ ਕਿ ਤੁਹਾਨੂੰ ਨਾ ਖੰਡੇ ਦੀ ਪੌਲ ਛਕਾਈ ਜਾਂ ਤੁਸੀਂ ਛਕਣ ਵਾਲਿਆਂ ਜਿਹੜੇ ਛਕਾਉਂਦੇ ਸੀ ਉਹਨਾਂ ਪੰਜਾਂ ਬਾਰੇ ਸ਼ਾਮਲ ਹੋਏ?
ਉਹਨਾਂ ਵਿੱਚੋਂ ਮੈਨੂੰ ਲੈ ਗਏ ਫਿਰ।
ਮਤਲਬ ਤੁਸੀਂ ਖੰਡੇ ਦੀ ਪੌਲ ਲਈ ਉੱਥੇ?
ਹਾਂ, ਫਿਰ ਉੱਥੇ ਉਹਨਾਂ ਨੇ ਮੈਨੂੰ, ਹਾਂ,
ਲਈ। ਹਾਂ, ਥੋੜੀ ਗੱਲਾਂ ਵੱਖਰੀ, ਦੋਵੇਂ ਵੱਖਰੀਆਂ ਨਾ, ਕਿਉਂਕਿ ਬੜੀ ਹੈਰਾਨਗੀ ਦੀ ਗੱਲ ਸੀ ਕਿ ਤੁਸੀਂ ਖੰਡੇ ਦੀ ਪੌਲ ਨਹੀਂ ਲਈ, ਉਹ ਤੁਹਾਨੂੰ ਉਹਨਾਂ ਪੰਜਾਂ ਪਿਆਰੇ ਸ਼ਾਮਲ, ਖੰਡੇ ਦੀ ਪੌਲ ਦੇਣ ਵਾਲਿਆਂ ਸ਼ਾਮਲ ਕਰ ਲਿਆ।
ਦੇਣ ਵਾਸਤੇ।
ਇਸ ਲਈ ਜਿਹੜਾ ਕਨਫਿਊਜ਼, ਸਾਡੇ ਦਰਸ਼ਕ ਕਨਫਿਊਜ਼ ਨਾ ਹੋਣ, ਮਤਲਬ ਤੁਸੀਂ ਖੰਡੇ ਦੀ ਪੌਲ ਲਈ ਆ ਉੱਥੇ।
ਨਾ, ਲਈ ਆ।
ਹਾਂ ਹਾਂ, ਠੀਕ, ਹੁਣ ਗੱਲ ਜੀ ਸਪਸ਼ਟ ਹੋਈ ਆ, ਕਿਉਂਕਿ ਬੜੀ ਕਨਫਿਊਜ਼ਨ ਸੀ ਕਿ ਉਹ ਬਿਨਾਂ ਖੰਡੇ ਦੀ ਪੌਲ ਲੈਣ ਲਈ ਵੀ ਕਿਸੇ ਮੈਂ ਉਹਨਾਂ ਤੁਹਾਨੂੰ ਵੀ ਸ਼ਾਮਲ ਕਰ ਲਿਆ।
ਹਾਂ, ਨਾ, ਹਾਂ, ਸ਼ਾਮ ਇਹ ਉਹਨਾਂ ਨੇ ਫਿਰ ਉਸ ਤੋਂ ਬਾਅਦ ਫਿਰ ਮੈਂ ਪਾਠ ਪੜ੍ਹਨਾ, ਜਪਜੀ ਸਾਹਿਬ ਦਾ ਪਾਠ ਕਰਨਾ, ਸਮਝਣਾ ਵੀ ਗੱਲ ਕੀ ਹੈ, ਤੇ ਫਿਰ ਸੰਗਤਾਂ 'ਚ ਬਹਿ ਕੇ ਸੰਗਤਾਂ ਨੂੰ ਮਿਲ ਕੇ ਗੱਲਾਂ ਕਰਕੇ ਆਪਸ ਵਿੱਚ ਮਨ ਦੇ ਦੁੱਖ ਤਕਲੀਫਾਂ ਦੂਰ ਹੁੰਦੀਆਂ ਉਹਨਾਂ ਨਾਲ ਗੱਲਾਂ ਕਰਕੇ।
ਹਾਂ। ਹੂੰ ਹੂੰ
ਤੇ ਕਥਾ ਹੁੰਦੀਆਂ, ਜਦੋਂ ਕਥਾ ਦੇ ਵਿੱਚ ਕਥਾ ਸੁਣ ਕੇ ਮਨ ਨੂੰ ਸ਼ਾਂਤੀ ਆਉਂਦੀ, ਗਿਆਨ ਪ੍ਰਾਪਤ ਹੁੰਦਾ, ਗਿਆਨ ਹੁੰਦਾ ਵੀ ਹਾਂ ਇਹ ਚੀਜ਼ ਇੱਦਾਂ ਸੀਗੀ, ਇੱਦਾਂ ਹੋਈ।
ਹੂੰ
ਤੇ ਪਾਠ ਪੜ੍ਹਨ ਦੇ ਵਿੱਚ ਵੀ ਹੌਲੀ ਹੌਲੀ ਦੇਖਣਾ ਵੀ ਇਹਦਾ ਮਤਲਬ ਕੀ ਹੈ, ਇੱਕ ਓੰਕਾਰ ਦਾ ਕੀ ਮਤਲਬ ਹੈ।
ਹਾਂ ਹਾਂ ਹੂੰ
ਗੁਰੂ ਇੱਕ ਪਹਿਲਾਂ ਸੋਚਦੇ ਸੀ ਇੱਕ ਓੰਕਾਰ ਦਾ ਪਤਾ ਹੀ ਨਹੀਂ, ਇੱਕ ਓੰਕਾਰ ਰੱਬ ਇੱਕ ਹੀ ਹੈ, ਸਤਿਨਾਮ ਦਾ ਨਾਮ ਹਮੇਸ਼ਾ ਸਤ।
ਹਾਂ ਹਾਂ ਹੂੰ ਹੂੰ। ਤੁਸੀਂ ਦੱਸਿਓ ਕਿ ਤੁਸੀਂ ਜਦੋਂ ਹੁਣ ਇਸ ਪੜਾਅ 'ਤੇ ਪਹੁੰਚੇ ਉਮਰ ਦੇ, ਹੁਣ ਤੁਹਾਡੀ ਜਿਹੜੀ ਤੁਹਾਨੂੰ ਦੇਖਦਾ ਹਾਂ ਕਿ ਤੁਸੀਂ ਤੁਹਾਡੀ ਲਗਨ ਆ, ਕਾਫੀ ਰੁਚੀ ਜਿਹੜੀ ਆਪਣੇ ਪਾਸੇ ਤੁਸੀਂ ਲੱਗੇ ਹੋਏ ਹੋ, ਇਹ ਉਮਰ ਦਾ ਤਕਾਜ਼ਾ ਉਮਰ ਕਰਕੇ ਹੋਇਆ ਜਾਂ ਤੁਹਾਡੇ ਅੰਦਰ ਸੋ ਬਾਣੀ ਸਮਝ ਕੇ ਤੁਸੀਂ ਲੱਗਾ ਵੀ ਨਹੀਂ ਕੁਝ ਕਰਨਾ ਚਾਹੀਦਾ, ਸਮਝਣਾ ਚਾਹੀਦਾ?
ਬਾਣੀ ਸਮਝ ਕੇ 30 ਸਾਲ ਪਹਿਲਾਂ, 35 ਸਾਲ ਪਹਿਲਾਂ ਸਮਝ ਆ ਗਈ ਬਾਣੀ ਦੀ, ਬਾਣੀ ਦੇ ਬਾਰੇ ਪਤਾ ਲੱਗ ਗਿਆ, ਗੁਰਦੁਆਰਿਆਂ ਜਾਣਾ ਸਭ।
ਹਾਂ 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 ਹੂੰ
ਜਦੋਂ ਅੰਮ੍ਰਿਤ ਛਕ ਲਿਆ ਸੀਗਾ ਉਸ ਵੇਲੇ ਤੋਂ ਫਿਰ ਮਹੰਤਾਂ ਦੇ ਨਾਲ ਰਹਿਣਾ, ਗੁਰਦੁਆਰੇ ਜਾਣਾ, ਮਹੰਤਾਂ ਦਾ ਗੁਰਦੁਆਰਾ ਉੱਥੇ ਬਹੁਤ ਵੱਡਾ ਬਰਨਾਲੇ ਦੇ ਕੋਲ ਟਿੱਬੀ ਸਾਹਿਬ ਗੁਰਦੁਆਰਾ, ਤੇ ਸਭ ਕੁਝ ਸਮਝ ਆਉਂਦਾ ਰਿਹਾ।
ਹੂੰ ਹਾਂ ਹਾਂ ਹੂੰ
ਤੇ ਹਮੇਸ਼ਾ ਹੁਣ ਮੈਂ ਉਸ ਵੇਲੇ ਤੋਂ ਜਦੋਂ ਬਹਿੰਦਾ ਵੀ ਹਾਂ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ ਮੈਂ।
ਹਾਂ।
ਇਹ ਨਹੀਂ ਬਈ ਕੁਛ ਹੋਰ ਸੋਚਣਾ, ਇਹ ਕਰਨਾ, ਨਾ, ਸਿਰਫ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਔਰ ਵਾਹਿਗੁਰੂ ਨੇ ਬਹੁਤ ਜ਼ਿਆਦਾ ਮੇਰੀ ਹੈਲਪ ਕੀਤੀ ਹੈ।
ਹਾਂ, ਤੁਸੀਂ ਇਹ ਦੱਸਿਓ, ਕਿਉਂਕਿ ਸਾਡਾ ਜਿਹੜਾ ਮੁੱਖ ਜਿਹੜਾ ਵਿਸ਼ਾ ਉਹ, ਕਿਉਂਕਿ ਇਹ ਪੱਖ ਵੀ ਠੀਕ ਆ, ਵਿਚਾਰਨਯੋਗ ਆ, ਇਹ ਧਿਆਨ ਮੰਗਦੇ ਆ, ਪਰ ਅਸੀਂ ਜ਼ਿਆਦਾ ਜਿਹੜਾ ਜ਼ੋਰ ਦੇ ਰਹੇ ਹਾਂ ਇਸ ਗੱਲ 'ਤੇ ਦੇ ਰਹੇ ਹਾਂ ਕਿ ਤੁਹਾਡੇ ਜੀਵਨ ਵਿੱਚ ਕੀ ਤਬਦੀਲੀ ਆਈ।
ਹੂੰ
ਜਿਹੜਾ ਮਾਇਕ ਤੌਰ 'ਤੇ ਲਾਭ ਹੋਣਾ ਜਾਂ ਹੋਰ ਕੋਈ ਕਾਮਯਾਬ ਹੋਣਾ, ਉਹ ਇੱਕ ਵੱਖਰਾ ਵਿਸ਼ਾ, ਖੈਰ ਉਹ ਵੀ ਜ਼ਰੂਰੀ ਆ, ਆਪਾਂ ਕਿਤੇ ਉਹ ਵੱਖਰਾ ਪਹਿਲੂ ਵੀ ਛੋਵਾਂਗੇ, ਪਰ ਫਿਲਹਾਲ ਜਿਹੜਾ ਸਾਡਾ ਮੁੱਖ ਜਿਹੜਾ ਮਕਸਦ ਆ ਉਹ ਤੁਹਾਡੇ ਮਤਲਬ ਬਾਣੀ ਸਮਝ ਕੇ ਪੜ੍ਹਨ ਨਾਲ, ਵਿਚਾਰਨ ਨਾਲ ਸੁਭਾਅ ਵਿੱਚ ਜੋ ਤਬਦੀਲੀ ਆਈ ਆ, ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਪਹਿਲੂ ਆ ਇਹ ਉਭਾਰਿਆ ਜਾਏ, ਇਹ ਆਮ ਸੰਗਤਾਂ ਦੇ ਸਨਮੁਖ ਰੱਖਿਆ ਜਾਵੇ।
ਹਾਂ
ਤਾਂ ਤੁਸੀਂ ਦੱਸਿਓ ਕਿ ਤੁਹਾਡੇ ਬਾਣੀ ਜਦੋਂ ਤੁਸੀਂ ਵਿਚਾਰਨੀ ਸ਼ੁਰੂ ਕਰ ਦਿੱਤੀ, ਧਿਆਨ ਨਾਲ ਪੜ੍ਹਨੀ ਸ਼ੁਰੂ ਕਰ ਦਿੱਤੀ, ਤਾਂ ਤੁਹਾਡੇ ਸੁਭਾਅ ਵਿੱਚ ਕਿਹੋ ਜਿਹੀ ਤਬਦੀਲੀ ਤੁਸੀਂ ਸਮਝਦੇ ਮਹਿਸੂਸ ਕਰਦੇ ਹੋ ਕਿ ਆਈ?
ਹੂੰ ਮੈਨੂੰ ਇਹ ਹੈ ਕਿ ਦੁੱਖਾਂ ਤੋਂ ਮੈਨੂੰ ਉਹ ਮਿਲਿਆ, ਆਰਾਮ ਮਿਲਿਆ। ਜੇ ਕੋਈ ਮੈਨੂੰ ਦੁੱਖ ਹੋਣਾ ਸੀਗਾ ਤਾਂ ਉਹ ਦੁੱਖ ਨਹੀਂ ਹੋਇਆ।
ਹੂੰ ਹੂੰ
ਅਗਰ ਜਾ ਰਹੇ ਹਾਂ ਤੇ ਕਿਤੇ ਇਹ ਹੋਇਆ ਵੀ ਹਾਂ ਇਹ ਇੱਦਾਂ ਹੋ ਜਾਏਗਾ, ਉਹ ਨਹੀਂ ਹੋਇਆ।
ਹੂੰ
ਵਾਹਿਗੁਰੂ ਨੂੰ ਹਮੇਸ਼ਾ ਯਾਦ ਰੱਖਿਆ।
ਹੂੰ
ਵਾਹਿਗੁਰੂ ਨੇ ਮੈਨੂੰ ਚੰਗੀ ਜੋਬਾਂ 'ਤੇ ਰੱਖਿਆ। ਚੰਗੀ ਜੋਬ ਦੇ ਵਿੱਚ ਮੈਨੂੰ ਅਵਾਰਡ ਮਿਲਦੇ ਰਹੇ।
ਹੂੰ।
I got a lot of awards and they in hotel even they send me to Hong Kong to study over there and meet with the chief engineer, meet with the ਹਾਂਜੀ, ਉਹਨਾਂ ਨੂੰ ਮਤਲਬ ਕਿ ਮਿਲਣ ਵਾਸਤੇ ਕਾਫੀ ਉੱਚੀ ਉਹਨਾਂ ਨੇ ਮਤਲਬ ਕਿ ਮੇਰਾ ਰੱਬ ਦੇ ਨਾਲ, ਕਿਉਂਕਿ ਰੱਬ ਦੇ ਨਾਲ ਸੰਜੋਗ ਸੀਗਾ।
ਫਿਰ ਪੰਜਾਬੀ ਲਾਓ ਆਪਾਂ ਫਿਰ। ਜੀ। ਹਾਂ ਹਾਂ ਹਾਂ।
ਮੈਂ ਕਦੇ ਇਹ ਨਹੀਂ ਸੋਚਿਆ ਆਪਣੇ ਬਾਰੇ ਵੀ ਕਿ ਬੁਰਾ ਹੋ ਰਿਹਾ ਮੇਰੇ ਨਾਲ, ਸਿਰਫ।
ਨਹੀਂ, ਤੁਸੀਂ ਇਹ ਦੱਸਿਓ, ਤੁਹਾਡੇ ਇਹਦੇ 'ਚ ਮਤਲਬ ਪਹਿਲਾਂ ਤੁਹਾਨੂੰ ਜ਼ਿਆਦਾ ਮਤਲਬ ਕਿ ਈਰਖਾ ਵਗੈਰਾ ਤੁਹਾਡੇ ਮਨ 'ਚ ਪਹਿਲਾਂ, ਮਤਲਬ ਬਾਣੀ ਤੋਂ ਤੁਹਾਨੂੰ ਕਾਫੀ ਉਤਸ਼ਾਹ ਮਿਲਿਆ ਕਿ ਨਹੀਂ, ਈਰਖਾ ਕਿਸੇ ਨਾਲ ਨਹੀਂ ਕਰਨੀ।
ਨਹੀਂ, ਬਾਣੀ ਤੋਂ ਸ਼ਾਂਤ। ਹਾਂ।
ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਜਿਹੜੀ ਬਾਣੀ ਦੀ ਸੋਝੀ ਸੀ, ਇਹ ਤਾਕਤ ਸੀ ਕਿ ਤੁਸੀਂ ਵੱਡੀ ਖੋਰੇ ਨਹੀਂ ਬਣੇ। ਜਿਹੜੀ ਤੁਹਾਡੀ ਜੌਬ ਸੀ, ਨੌਕਰੀ ਸੀ, ਆਮ ਤੌਰ 'ਤੇ ਬੰਦਾ ਜਿਹੜਾ ਉੱਥੇ ਵੱਡੀ ਖੋਰਾ ਬਣ ਜਾਂਦਾ, ਜਿਹੜਾ ਵੱਢੀ ਲੈਣਾ ਸ਼ੁਰੂ ਕਰ ਦਿੰਦਾ।
ਵੱਡੀ ਖੋਰੀ ਬਣਦਾ ਹੈ।
ਪਰ ਤੁਸੀਂ ਬਾਣੀ ਤੋਂ ਇਹ ਪ੍ਰੇਰਣਾ ਲੈ ਕੇ, ਭਾਵੇਂ ਤੁਹਾਨੂੰ ਤੁਸੀਂ ਦੱਸਦੇ ਹੋ ਤੁਹਾਨੂੰ ਬਹੁਤੀ ਸਮਝ ਨਹੀਂ ਸੀ ਉਸ ਸਮੇਂ, ਪਰ ਇੰਨਾ ਪਤਾ ਸੀ ਮੇਰੇ ਗੁਰੂ ਨੇ ਆਖਿਆ ਕਿ ਸਿੱਖ ਨੂੰ ਵੱਢੀ ਨਹੀਂ ਖਾਣੀ ਚਾਹੀਦੀ, ਤਾਂ ਉਹ ਤੁਸੀਂ ਅਪਲਾਈ ਕੀਤਾ।
ਸਿੱਖ ਨੂੰ ਨਹੀਂ ਖਾਣੀ ਚਾਹੀਦੀ। ਉਹ ਕੀਤਾ।
ਹੂੰ
ਗਰੀਬ ਲੋਕਾਂ ਨੂੰ ਜਿਨ੍ਹਾਂ ਨੂੰ ਕਈ ਵਾਰ ਸੱਟ ਲੱਗ ਜਾਣੀ ਉੱਥੇ ਕੰਮ 'ਤੇ ਕਰਦੇ ਜਾਂ ਰੋਟੀ ਨਹੀਂ ਹੈ, ਉਹਨਾਂ ਨੂੰ ਮੈਂ ਫੂਡ ਵੀ ਮੰਗਵਾ ਕੇ ਦਿੰਦਾ ਸੀ ਅਤੇ ਉਹਨਾਂ ਨੂੰ ਰੋਟੀ ਦੇ ਵਾਸਤੇ ਵੀ ਕਿਹਾ ਸੀ ਕੋਈ ਗੱਲ ਨਹੀਂ, ਰੋਟੀ ਇਹਨਾਂ ਨੂੰ ਦਿਓ।
ਹੂੰ ਹੂੰ।
ਆਪਣੇ ਕੋਲੋਂ ਮੈਂ ਆਪਣੇ ਕੋਲੋਂ ਪੈਸੇ ਪਾ ਕੇ ਸਭ ਕੁਝ ਉਹਨਾਂ ਦਾ ਉਹ ਕਰਿਆ।
ਮਤਲਬ ਤੁਸੀਂ ਜਿਹੜੇ ਸਾਡੀ ਇੱਕ ਸਿੰਘ ਹੈਗੀ ਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ, ਮਤਲਬ ਤੁਸੀਂ ਬਾਣੀ ਚੋਂ ਗੁਰੂ ਦਾ ਜਿਹੜਾ ਇਹ ਸੰਦੇਸ਼ ਆ, ਜੋ ਇਸ ਦਾ ਭਾਵ ਇਹ ਆ, ਉਹਨੂੰ ਮਤਲਬ ਤੁਸੀਂ ਪਹਿਲੇ ਇਹਨਾਂ ਪੱਲੇ ਬੰਨਿਆ ਹੋਇਆ ਸੀਗਾ।
ਗੋਲਕ ਹੈ। ਹਾਂ,
ਭਾਵੇਂ ਬਹੁਤੀ ਸਮਝ ਨਹੀਂ ਸੀ, ਪਰ ਇੰਨਾ ਪਤਾ ਸੀਗਾ ਕਿ ਜਿਹੜੀ ਹੈਲਪ ਕਰਨੀ, ਉਹ ਲੋੜਵੰਦਾਂ ਦੀ ਹੈਲਪ ਕਰਨੀ ਅਸਲ ਜਿਹੜੀ ਆ ਉਹ ਗੁਰੂ ਦੀ ਸੇਵਾ ਦਾ ਇੱਕ ਮੁੱਖ ਰੂਪ ਆ।
ਬੰਨਿਆ ਪਤਾ ਸੀ। ਲੋੜ ਸੇਵਾ ਕਰ
ਇਹ ਦੱਸਿਓ ਤੁਸੀਂ ਕਿ ਜਦੋਂ ਅਰਦਾਸਾਂ ਤੇ ਪਹਿਲਾਂ ਵੀ ਕਰਦੇ ਹੋਵੋਗੇ, ਤੁਸੀਂ ਪਾਠ ਕਰਦੇ ਸੀ, ਤੁਸੀਂ ਖੰਡੇ ਦੀ ਪੌਲ ਲਈ ਸੀਗੀ, ਤਾਂ ਉਦੋਂ ਤੇ ਹੁਣ ਜਦੋਂ ਅਰਦਾਸ ਕਰਦੇ ਹੋ ਪਾਠ ਕਰਕੇ, ਇਹਦੇ ਵਿੱਚ ਫਰਕ ਮਹਿਸੂਸ ਕਰਦੇ ਹੋ ਕਿ ਜਦੋਂ ਪਹਿਲਾਂ ਤੁਸੀਂ ਅਰਦਾਸ ਕਰਦੇ ਸੀ ਉਦੋਂ ਤੁਹਾਡੀ ਕੋਈ ਡਿਮਾਂਡ ਹੁੰਦੀ ਹੋਣੀ ਆ, ਮੰਗ ਹੁੰਦੀ ਹੋਣੀ ਆ, ਜਾਂ ਕਿਸੇ ਦੁੱਖ ਤਕਲੀਫ ਤੋਂ ਛੁਟਕਾਰਾ ਪਾਉਣ ਲਈ ਤੁਸੀਂ ਅਰਦਾਸ ਕਰਦੇ ਹੋਵੋਗੇ, ਪਰ ਹੁਣ ਜਦੋਂ ਤੁਸੀਂ ਅਰਦਾਸ ਕਰਦੇ ਹੋ, ਦੁੱਖ ਤਕਲੀਫ ਤਾਂ ਜ਼ਿੰਦਗੀ ਦਾ ਹਿੱਸਾ, ਹੁਣ ਵੀ ਆਉਂਦੀਆਂ ਹੋਣਗੀਆਂ, ਸਮੱਸਿਆ ਵੀ ਆਉਂਦੀਆਂ ਹੋਣਗੀਆਂ, ਪਰ ਹੁਣ ਜਦੋਂ ਕੋਈ ਨਿਰਾਸ਼ਤਾ ਹੁੰਦੀ ਹੈ ਜਾਂ ਨਹੀਂ, ਉਹਦੇ ਚੋਂ ਤੁਸੀਂ ਆਸ਼ਾਵਾਦੀ ਹੋ ਕੇ ਨਿਕਲਦੇ ਹੋ?
ਪਾਠ ਕਰਦੇ ਸੀ। ਹਾਂਜੀ। ਹੂੰ ਹੂੰ। ਆਸ਼ਾਵਾਦੀ ਨਿਕਲਦੇ ਆ ਜੀ।
ਹੂੰ।
ਉਸ ਵੇਲੇ ਕੀ ਹੁੰਦਾ ਸੀਗਾ, ਪਹਿਲਾਂ ਕਹਿੰਦੇ ਸੀ ਰੱਬਾ ਮੈਨੂੰ ਦੁੱਖਾਂ ਤੋਂ ਬਚਾਉਣਾ, ਅਤੇ ਉਸ ਤੋਂ ਬਾਅਦ
ਹਾਂ ਹਾਂ।
ਮੈਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਚੜ੍ਹਦੀ ਕਲਾ ਮਤਲਬ ਕਿ ਅੱਗੇ ਤੋਂ ਅੱਗੇ ਮੈਨੂੰ ਵਧਾਉਂਦੇ ਰਹੋ।
ਉਹਦਾ ਚੜ੍ਹਦੀ ਕਲਾ ਸਾਡੀ ਜਿਹੜੀ ਇੱਕ ਮਨ ਦੀ ਅਵਸਥਾ, ਪਰ ਅਸੀਂ ਜੀ ਖੈਰ ਉਹ ਦੋਨਾਂ ਵੀ ਪੱਖੋਂ ਲੈ ਲੈਂਦੇ ਹਾਂ ਕਿ ਸ਼ਾਇਦ ਜਿਹੜੀ ਸਾਡੀ ਜਿਹੜੀ ਆ ਕਾਮਯਾਬੀ ਆ, ਚਾਹੇ ਮਾਇਕ ਤੌਰ 'ਤੇ ਆ, ਚਾਹੇ ਹੋਰ ਸਫਲਤਾ, ਅਸੀਂ ਉਹਦਾ ਜੋੜ ਲੈਂਦੇ ਹਾਂ।
ਚੜ੍ਹਦੀ ਕਲਾ, ਹਾਂ, ਸੁੱਖ ਲੈ ਕੰਮ ਹੋਰ ਸਭ
ਪਰ ਅਸਲ ਚੜ੍ਹਦੀ ਕਲਾ ਸਾਡਾ ਬਹੁਤਾ ਜਿਹੜਾ ਇੱਕ ਸਾਡੇ ਮਨ ਦੀ ਇੱਕ ਅਵਸਥਾ ਜਿਹਦੇ 'ਚ ਕਿ ਭਾਵੇਂ ਪਰਿਸਥਿਤੀਆਂ ਕੈਸੀਆਂ ਵੀ ਆ, ਪਰ ਉਹਦੇ ਵਿੱਚ ਵੀ ਅਸੀਂ ਅਡੋਲ ਰਹਿੰਦੇ ਹਾਂ।
ਮਨ ਦੀ ਕੈਸੀਆਂ ਡੋਲ ਰਹਿੰਦੇ
ਅਸੀਂ ਡਾਵਾਂ ਡੋਲ ਨਹੀਂ ਹੁੰਦੇ, ਬਲਕਿ ਅਸੀਂ ਹਮੇਸ਼ਾ ਜਿਹੜਾ ਸਾਡਾ ਆਤਮ ਬਲ ਆ ਉਹ ਬਰਕਰਾਰ ਰਹਿੰਦਾ। ਪਰਿਸਥਿਤੀਆਂ ਸਾਨੂੰ ਜਿਹੜੀਆਂ ਭਾਵੇਂ ਕਿੰਨੀਆਂ ਵੀ ਮਾੜੀਆਂ ਹੋਣ, ਅਸੀਂ ਉਹਨਾਂ ਦੇ ਡਾਵਾਂ ਡਾਲ ਨਹੀਂ ਹੁੰਦੇ, ਡਾਵਾਂ ਡੋਲ ਨਹੀਂ ਹੁੰਦੇ, ਅਸੀਂ ਇਕਸਾਰ ਰਹਿ ਕੇ ਉਹਦੀ ਰਜ਼ਾ ਵਿੱਚ ਰਾਜ਼ੀ ਰਹਿੰਦੇ ਹਾਂ।
ਕਦੇ ਵੀ ਜਾ ਰਹਿੰਦੇ।
ਹੂੰ
ਤੇ ਈਵਨ ਗੁਰਦੁਆਰੇ ਵਿੱਚ ਜਾ ਕੇ ਗੁਰਦੁਆਰੇ ਵਿੱਚ ਆਪਣਾ ਸੇਵਾ ਕਰਦੇ ਹੈ ਤੇ ਲੰਗਰ ਦੀ ਸੇਵਾ ਕਰਨੀ ਹੈ।
ਹੂੰ ਹੂੰ
ਤੇ ਇਹ ਮੈਨੂੰ ਪਤਾ ਹੈ, ਮੈਂ ਗੁਰਦੁਆਰਾ ਵੀ ਬਣਵਾਇਆ।
ਹੂੰ
ਤੇ ਮਹਾਰਾਜ ਇਹ ਇੱਕ ਬੰਦੇ ਉਹ ਮੇਰੇ, ਮੈਂ ਕੰਮ 'ਤੇ ਉਹਨਾਂ ਨੂੰ ਦਿੱਤਾ ਕਿ ਉਹ ਸਰਦਾਰ ਬੰਦੇ ਸੀਗੇ। ਮੈਂ ਕਿਹਾ ਕੰਮ ਦੇ ਉੱਤੇ ਉਹਨਾਂ ਨੂੰ ਜੋਬ ਦਿੱਤੀ ਮੈਂ। ਉਹ ਕੰਮ ਕਰਦੇ ਸੀ, ਸਫਾਈ ਦਾ ਕੰਮ ਕਰਵਾ ਦਿੰਦਾ ਸੀ।
ਹੂੰ
ਉਹਨਾਂ ਨੂੰ ਪਾਵਰ ਮਿਲ ਗਈ, ਉਹ ਇੱਕ ਕਿਸਮ ਦੇ ਮਹਾਰਾਜ ਬਣ ਗਏ। ਮਹਾਰਾਜ ਬਣ ਗਏ ਤੇ ਉਹਨਾਂ ਨੂੰ ਪਤਾ ਲੱਗਿਆ, ਬੰਦੇ ਨੇ ਦੱਸਿਆ ਤਾਂ ਮਹਾਰਾਜ ਬਣ। ਮੈਂ ਜਾ ਕੇ ਮਿਲਿਆ, ਉਹ ਕਹਿੰਦੇ ਅੱਜ ਇੱਕ ਮਹਾਨ ਹਸਤੀ ਆਉਣ ਵਾਲੀ ਹੈ। ਮੈਂ ਜਦੋਂ ਸੰਗਤ ਦੇ ਵਿੱਚ ਗਿਆ, ਉਹ ਉਹਨਾਂ ਨੇ ਕਿਹਾ ਮਹਾਨ ਹਸਤੀ ਆ ਗਈ।
ਹੂੰ।
ਸਾਰੇ ਬੰਦੇ ਖੜ੍ਹੇ ਹੋ ਕੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ।
ਮੈਂ ਤੁਹਾਨੂੰ ਅਸਲੀ ਦਾ ਪਤਾ ਲੱਗ ਗਿਆ ਵੀ ਇਹਨਾਂ ਲੋਕਾਂ ਦੇ ਪੱਲੇ ਕੁਛ ਨਹੀਂ ਗਾ, ਬਈ ਇਹ ਲੋਕ ਜਿਹੜੇ ਆ ਕਿਸੇ ਲੋਕਾਂ ਨੂੰ ਕਿਸ ਤਰ੍ਹਾਂ ਬੁੱਧੂ ਬਣਾਉਂਦੇ ਆ।
ਲੱਗੇ ਪੱਲੇ ਕੁਛ ਨਹੀਂ
ਤੁਹਾਨੂੰ ਇਹ ਗੱਲ ਸਮਝ ਲੱਗ ਗਈ।
ਬੁੱਧੂ ਬਣਾਉਂਦੇ। ਹਾਂਜੀ ਹਾਂਜੀ।
ਹਾਂਜੀ, ਜੀ।
ਤੇ ਉਸ ਵੇਲੇ ਫਿਰ ਉਹ ਸਿਟੀ ਨੇ ਕਿਹਾ ਵੀ ਇੱਥੇ ਬਹੁਤ ਜ਼ਿਆਦਾ ਕਾਰਾਂ ਖੜ੍ਹੀਆਂ ਹੁੰਦੀਆਂ, ਤੂੰ ਇੱਥੋਂ ਹੋਰ ਕਿਤੇ ਜਾ ਚਰਚ ਵਿੱਚ। ਉਹਨਾਂ ਨੇ ਇੱਕ ਚਰਚ ਖਰੀਦ ਲਿਆ ਤੇ ਚਰਚ ਦੇ ਵਿੱਚ ਮੈਨੂੰ ਫਿਰ ਕਹਿੰਦੇ ਅੱਛਾ ਹੁਣ ਪਹਿਲਾਂ ਮੈਂ ਤੁਹਾਡੀ ਸੇਵਾ ਕਰੀ, ਹੁਣ ਤੂੰ ਮੇਰੀ ਸੇਵਾ ਕਰੋ। ਤੇ ਮੈਂ ਉੱਥੇ ਬਿਜਲੀ ਦਾ ਸਭ ਕੰਮ ਕਰਾਂ ਸੇਵਾ।
ਹਾਂ, ਚਲੋ ਫਿਰ ਅਸੀਂ ਫਿਰ ਇਸ ਪਾਸੇ ਆਉਂਦੇ ਹਾਂ ਅਸੀਂ ਕਿ ਤੁਸੀਂ ਕੀ ਸਮਝਦੇ ਹੋ ਕਿ ਜੇ ਤੁਸੀਂ ਬਾਣੀ ਨਾਲ ਨਾ ਜੁੜੇ ਹੁੰਦੇ ਫਿਰ ਤੁਹਾਡੇ ਜੀਵਨ 'ਚ ਕਿਹੋ ਜਿਹਾ ਹੁੰਦਾ?
ਫਿਰ
ਤੁਸੀਂ ਸਮਝਦੇ ਤੁਹਾਡਾ ਸੁਭਾਅ, ਤੁਹਾਡਾ ਕਰੈਕਟਰ, ਇਹਦੇ ਕੋਈ ਫਰਕ ਹੁੰਦਾ ਜਾਂ ਇਹ ਫਿਰ ਵੀ ਇਸੇ ਤਰ੍ਹਾਂ ਰਹਿੰਦਾ?
ਫਰਕ ਹੋਣਾ ਸੀ ਫਿਰ ਜੇ ਬਾਣੀ ਨੂੰ ਨਾਲ ਮੈਂ ਨਾ ਸਮਝਦਾ, ਗੁਰੂਆਂ ਦੇ ਉਹਨਾਂ ਦੇ ਉਪਦੇਸ਼ ਦੇ ਉੱਤੇ ਨਾ ਚੱਲਦਾ।
ਜੀ। ਹੂੰ ਹੂੰ
ਉਹਨਾਂ ਦਾ ਉਪਦੇਸ਼ ਪੜ੍ਹ ਪੜ੍ਹ ਕੇ ਪਤਾ ਲੱਗਦਾ ਵੀ ਇਹ ਦੁਨੀਆ ਵਿੱਚ ਸਿਰਫ ਮਨ ਹੀ ਹੈ, ਮਨ ਨੂੰ ਸੁਧਾਰ ਲਓ, ਮਨ ਦੇ ਇਹੀ ਤੁਹਾਡਾ ਅੱਗੇ ਜਾਣਾ, ਬਾਕੀ ਸਰੀਰ ਤਾਂ ਇੱਥੇ ਜ਼ਮੀਨ 'ਚ ਰਹਿ ਜਾਣਾ।
ਹਾਂ,
ਤੇ
ਤੁਹਾਡਾ ਬਹੁਤ ਬਹੁਤ ਧੰਨਵਾਦ ਧਰਮ ਸਿੰਘ ਜੀ। ਤੁਸੀਂ ਆਪਣੇ ਜਿਹੜਾ ਤੁਹਾਡਾ ਮੈਨੂੰ ਪਤਾ ਬੜੇ ਤੁਸੀਂ ਬਿਜ਼ੀ ਰਹਿੰਦੇ ਹੋ, ਭਾਵੇਂ ਰਿਟਾਇਰ ਹੋ ਗਏ ਹੋ, ਉਸ ਤੋਂ ਇਲਾਵਾ ਬਾਵਜੂਦ ਤੁਸੀਂ ਕਾਫੀ ਬਿਜ਼ੀ ਹੋ, ਤੁਸੀਂ ਸਮਾਂ ਕੱਢਿਆ ਜਿਹੜਾ ਤੋਂ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੀ ਜਿਹੜੀ ਨਿੱਜੀ ਜੀਵਨ ਬਾਰੇ ਜਿਹੜੇ ਉਤਰਾਅ ਚੜ੍ਹਾਅ ਆਏ ਆ ਔਰ ਗੁਰਬਾਣੀ ਨੂੰ ਤੁਹਾਨੂੰ ਕਿਸ ਤਰ੍ਹਾਂ ਨਾਲ ਜਿਹੜੀ ਆਤਮ ਬਲ ਬਖਸ਼ਿਆ, ਉਹਦੇ ਆਤਮ ਬਲ ਬਦੌਲਤ ਹੀ ਤੁਸੀਂ ਜਿਹੜਾ ਇਹ ਆਤਮਿਕ ਤੌਰ 'ਤੇ ਜਿਹੜੀ ਇਹ ਤ੍ਰਿਪਤੀ ਮਹਿਸੂਸ ਕਰ ਰਹੇ ਹੋ, ਇਹ ਸਾਡੇ ਨਾਲ ਸਾਂਝਾ ਕੀਤਾ ਸਾਡੇ ਦਰਸ਼ਕਾਂ ਨਾਲ।
ਗੁਰਦੁਆਰੇ ਗੁਰਬਾਣੀ
ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਸੁਪਨੇ 'ਚ ਵੀ ਮੈਂ ਪਾਠ ਪੜ੍ਹਦਾ।